ਸਟੇਟ ਬਣੀ ਹੈ ਵਿਚ ਹਸ ਕ੍ਰਾਸਡ 80 ਐਦਾਂ ਹੀ 6ਵੀਂ ਜਮਾਤ ਦੇ ਵਿੱਚ 55% ਸੀ ਅਸੀਂ 70 ਤੇ ਪਹੁੰਚ ਗਏ ਐ ਐਦਾਂ ਹੀ 9ਵੀਂ ਦੇ ਵਿੱਚ ਤੇ ਇਸੀ ਦਾ ਜੇ ਤੁਸੀਂ ਇਸ ਦੀ ਡਿਟੇਲ ਰਿਪੋਰਟ ਪੜੋ ਅਸੀਂ ਦੇਸ਼ ਦੀ ਨੈਸ਼ਨਲ ਐਵਰੇਜ ਦੇ ਨਾਲੋਂ ਜਿੱਥੇ ਬਾਕੀ ਸਾਰੇ ਸਟੇਟਸ ਹਨ ਉਹਨਾਂ ਦੇ ਨਾਲੋਂ ਲਗਭਗ 15 ਤੋਂ 17% ਅੱਗੇ ਐ ਮੈਂ ਇਸ ਇਸ ਕਾਮਯਾਬੀ ਲਈ ਬਤੌਰ ਸਿੱਖਿਆ ਮੰਤਰੀ ਆਪਣੇ ਵਿਭਾਗ ਦੇ ਹਰ ਇੱਕ ਅਧਿਆਪਕ ਦਾ ਸਾਡੇ ਸਾਰੇ ਪ੍ਰਿੰਸੀਪਲ ਸਹਿਬਾਨ ਹੈਡਮਾਸਟਰ ਸਹਿਬਾਨ ਹੈ টিਚਰ ਸਹਿਬਾਨ ਬੀਪੀਓ ਸਹਿਬਾਨ ਜ਼ਿਲ੍ਹਾ ਸਿੱਖਿਆ ਅਫਸਰ ਸਾਡੇ ਐਲੀਮੈਂਟਰੀ ਟੀਚਰ ਸਾਡੇ ਲੈਕਚਰਰ ਸਹਿਬਾਨ ਸਾਡੇ ਮਾਸਟਰ ਕੈਡਰ ਤੇ ਨਾਲ ਹੀ ਕਿਉਂਕਿ ਮੈਂਕਮੇ ਦੇ ਵਿੱਚ ਜਿਹੜਾ ਨਾਨ ਟੀਚਿੰਗ ਸਟਾਫ ਹੈ ਸਾਡੇ ਮਿੱਡਲ ਮਿਲ ਵਰਕਰ ਸਾਡੇ ਐਸਐਲਏ ਸਭ ਦਾ ਦਿਲੋਂ ਧੰਨਵਾਦ ਕਰ ਰਹੇ ਹਾਂ ਉਹਨਾਂ ਦੀ ਮਿਹਨਤ ਦਾ ਨਤੀਜਾ ਹੈ ਕਿ ਪੰਜਾਬ ਨੇ ਇੰਨਾ ਜਿਹੜਾ ਸ਼ਾਨਦਾਰ ਪਰਫਾਰਮੈਂਸ ਦਿੱਤੀ ਹੈ ਐਨਾ ਹੀ ਨਹੀਂ ਇਸ ਹੀ ਸਾਲ ਆਪ ਸਭ ਨੇ ਦੇਖਿਆ ਨੀਟ ਦੇ ਵਿੱਚ 800 ਤੋਂ ਵੱਧ ਬੱਚਿਆਂ ਨੇ ਨੀਟ ਕਲੀਅਰ ਕੀਤਾ ਹੈ ਜੇਈ ਐਡਵਾਂਸ ਦੇ ਵਿੱਚ ਉਹ ਇਮਤਿਹਾਨ ਜਿਸ ਨੂੰ ਦੇਸ਼ ਦਾ ਸਭ ਤੋਂ ਔਖਾ ਇਮਤਿਹਾਨ ਮੰਨਿਆ ਜਾਂਦਾ ਹੈ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਪੰਜਾਬ ਦੇ ਪਿੰਡਾਂ ਦੇ ਸਰਕਾਰੀ ਸਕੂਲਾਂ ਦੇ 44 ਬੱਚਿਆਂ ਨੇ ਆਈਆਈਟੀ ਦੇ ਵਿੱਚ ਦਾਖਲੇ ਹੋਏ ਹੈ ਜੇਈ ਮੇਨਸ ਦੇ ਵਿੱਚ 260 60 ਬੱਚਿਆਂ ਨੇ ਜਿਹੜਾ ਪਾਸ ਕੀਤਾ ਹੈ ਐਦਾਂ ਹੀ ਕੱਲ ਆਪ ਸਭ ਨੇ ਦੇਖਿਆ ਬੀਤੇ ਰੋਜ਼ ਕੱਲ ਆਈਆਈਟੀ ਰੋਪੜਵਾਰਗੀ ਮੰਚ ਦੇ ਉੱਤੇ ਸਾਡੇ ਬੱਚਿਆਂ ਨੇ ਬਿਜ਼ਨਸ ਬਲਾਸਟਰਸ ਦੇ ਵਿੱਚ ਇੱਕ ਸਾਬਣ ਬਣਾਉਣ ਤੋਂ ਲੈ ਕੇ ਸਟੀਮੂਲੇਟਰ ਤੱਕ ਤੇ ਉਹ ਸਟੀਮੂਲੇਟਰ ਨੂੰ IIT ਰੋਪੜ ਨੇ ਮੋਹਰ ਲਾ ਦਿੱਤੀ ਹੈ ਕਿ ਕਿਸੇ ਨੇ ਸੋਚਿਆ ਨਹੀਂ ਸੀ ਕਿ ਤੁਸੀਂ ਇੱਕ ਸਟੀਮੂਲੇਟਰ ਤੇ ਬੈਠ ਕੇ ਜਿਵੇਂ ਪਾਇਲਟ ਜਹਾਜ਼ ਦੀ ਟ੍ਰੇਨਿੰਗ ਲੈਂਦੇ ਆ ਜਹਾਜ਼ ਉਡਾਣ ਦੀ ਉਦਾਂ ਇੱਕ ਪਰਫੈਕਟ ਸਿਮੂਲੇਟਰ ਮ ਆਪ ਚਲਾ ਕੇ ਦੇਖਿਆ ਜਿਹਦੇ ਵਿੱਚ ਬੈਠ ਕੇ ਤੁਸੀਂ ਗੱਡੀ ਚਲਾਉਣਾ ਸਿੱਖ ਸਕਦੇ ਹੋ ਰੀਅਲ ਲਾਈਫ ਐਕਸਪੀਰੀਅੰਸ ਉਹ ਇੱਕ ਐਦਾਂ ਦਾ ਆਈਡੀਆ ਕਿੱਥੇ ਉਹ ਐਦਾਂ ਹੀ ਇੱਕ ਬੱਚਿਆਂ ਦੇ ਲਈ ਬੱਚਿਆਂ ਵੱਲੋਂ ਸੋਲੂਸ਼ਨ ਕਿ ਕੈਰੀਅਰ ਕਾਉਂਸਲਿੰਗ ਐਪ ਉਹ ਬਣਾਈ ਗਈ ਵੈਬਸਾਈਟ ਬਣਾਈ ਗਈ ਐਦਾਂ ਹੀ ਪੰਜਾਬ ਦੇ ਵਿੱਚ ਕਿਉਂਕਿ ਲਈ ਅਸੀਂ ਖੇਤੀ ਮੋਰਾ ਖੇਤੀ ਮੋਰਾ ਸੂਬਾ ਹੈ ਜੈਵਿਕ ਜਿਹੜੇ ਆਰਗੈਨਿਕ ਫਰਟੀਲਾਈਜ਼ਰਸ ਹੈ ਬੱਚਿਆਂ ਵੱਲੋਂ ਬਣਾਈ ਗਈ ਐਦਾਂ ਹੀ ਈ-ਬਾਈਕ ਤੋਂ ਲੈ ਕੇ ਇੱਕ ਇੱਕ ਇਲੈਕਟ੍ਰੋਨਿਕ ਸਾਈਕਲ ਤੋਂ ਲੈ ਕੇ ਸੇਫਟੀ ਸਟਿਕ ਤੱਕ ਇੰਨੇ ਸ਼ਾਨਦਾਰ ਆਈਡੀਆ 55000 ਬੱਚਿਆਂ ਨੂੰ 2000 ਰੁਪਏ ਪ੍ਰਤੀ ਬੱਚਾ ਸੀਡ ਮਨੀ ਦਿੱਤੀ ਗਈ ਸੀ 7000 ਟੀਮਾਂ ਸੀਗੀਆਂ ਉਹਨਾਂ ਦੇ ਵਿੱਚੋਂ 40 ਟੀਮਾਂ ਨੇ ਕੱਲ ਆਈਆਈਟੀ ਰੋਪੜ ਦੇ ਮੰਚ ਦੇ ਉੱਤੇ ਜਿੱਥੇ ਦੇਸ਼ ਦੇ ਵੱਡੇ ਐਂਕਰ ਇਨਵੈਸਟਰਸ ਪ੍ਰਮੋਦ ਬਸੀਨ ਵਰਗੇ ਹੇਮਨ ਕੰਕਿਆ ਵਰਗੇ ਸੈਰੀ ਚਾਹਲ ਵਰਗੇ ਸਾਡੇ ਰਾਜ ਸਭਾ ਦੇ ਐਮਪੀ ਵਿਕਰਮਜੀਤ ਸਾਨੀ ਵਰਗੇ ਸਰਦਾਰ ਬਲਦੇਵ ਸਿੰਘ ਕੰਗ ਵਰਗੇ ਹੋਰ ਵੀ ਬਹੁਤ ਸਾਰੇ ਇਨਵੈਸਟਰਸ ਸੀ ਤੇ ਪਹਿਲੇ ਇੱਕ ਹੀ ਪ੍ਰੋਗਰਾਮ ਚ 20 ਲੱਖ ਤੋਂ ਵੱਡੀ ਇਨਵੈਸਟਮੈਂਟ ਹੋ ਲੈ ਗਈ ਤੇ ਬਹੁਤ ਸਾਰੇ ਆਈਡੀਆਜ਼ ਨੂੰ ਆਈਆਈਟੀ ਰੋਪੜ ਨੇ ਕਿਹਾ ਸੀ ਅਸੀਂ ਇਸ ਆਈਡੀਆ ਤੇ ਕੰਮ ਕਰਨਾ ਚਾਹੁੰਦੇ ਹਾਂ ਬਹੁਤ ਸਾਰੇ ਆਈਡੀਆਜ਼ ਤੇ ਇਨੋਵੇਸ਼ਨ ਮਿਸ਼ਨ ਪੰਜਾਬ ਨੇ ਇਹ ਕਿਹਾ ਕਿ ਅਸੀਂ ਸਾਈਡ ਆਈਡੀਆ ਤੇ ਕੰਮ ਕਰਨਾ ਚਾਹੁੰਦੇ ਹਾਂ ਮੈਨੂੰ ਲੱਗਦਾ ਕਿ ਪੰਜਾਬ ਮੁੜ ਜਿਹੜੋ ਸੋਨੇ ਦੀ ਚਿੜੀ ਬਿਜ਼ਨਸ ਬਲਾਸਟਰ ਤੇ ਅਸੀਂ ਮਾਨ ਸਾਹਿਬ ਨੇ ਫੈਸਲਾ ਲਿਆ ਕਿ ਹੁਣ ਪੰਜਾਬ ਦੇ ਹਰ ਇੱਕ ਸਰਕਾਰੀ ਸਕੂਲ ਦੇ ਵਿੱਚ 11ਵੀਂ ਤੇ 12ਵੀਂ ਚ ਪੜ੍ਹਦੇ ਬੱਚਿਆਂ ਦੇ ਲਈ ਬਿਜ਼ਨਸ ਬਲਾਸਟਰ ਕਰਿਕੂਲਮ ਲਾਜ਼ਮੀ ਹੋਊਗਾ ਅਸੀਂ ਆਪਣੇ ਹਰ ਇੱਕ ਬੱਚੇ ਨੂੰ 2000 ਰੁਪਏ ਜਿਹੜੀ ਸੀਡ ਮਨੀ ਦਵਾਂਗੇ ਤਾਂ ਕਿ ਬੱਚੇ ਜਦੋਂ ਸਕੂਲ ਤੋਂ ਨਿਕਲਣ ਉਹ ਇੱਕ ਐਂਟਰਪ੍ਰੀਨਰਸ਼ਿਪ ਬ੍ਰੇਨਸੈਟ ਐਂਟਰਪ੍ਰੀਨਰਸ਼ਿਸ਼ਿਪ ਮਾਈਂਡਸੈਟ ਦੇ ਨਾਲ ਨਿਕਲਣ ਇਹ ਸਾਰਾ ਕੁਝ ਸੰਕਲਪ ਹੋ ਪਾ ਰਿਹਾ ਕਿਉਂਕਿ 2022 ਦੇ ਵਿੱਚ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਦੀ ਅਪੀਲ ਕਿ ਇੱਕ ਮੌਕਾ ਅਰਵਿੰਦ ਕੇਜਰੀਵਾਲ ਨੂੰ ਇੱਕ ਮੌਕਾ ਭਗਵੰਤ ਮਾਨ ਨੂੰ ਅਸੀਂ ਸਰਕਾਰੀ ਸਕੂਲ ਠੀਕ ਕਰਾਂਗੇ ਉਸ ਕਰਕੇ ਸੰਭਵ ਹੋ ਰਿਹਾ ਤੇ ਅੱਜ ਉਸ ਦੀ ਖੁਸ਼ੀ ਦੇ ਵਿੱਚ ਉਸ ਦੀ ਵਧਾਈ ਦੇਣ ਲਈ ਤੇ ਸਾਰੇ ਅਧਿਆਪਕ ਵਰਗ ਦਾ ਧੰਨਵਾਦ ਕਰਨ ਲਈ ਉਹਨਾਂ ਦੀ ਮਿਹਨਤ ਦੇ ਲਈ ਜਿਹੜਾ ਹੈ ਅੱਜ ਦਾ ਪ੍ਰੋਗਰਾਮ ਸੀ